ਨਾ ਇਹ ਲਫ਼ਜ਼ ਸਾਨੂੰ ਹਰ ਸਟੇਜ ਤੇ ਸੁਣਨੇ ਪੈਂਦੇ ਆ। ਆ ਵਾਹਿਗੁਰੂ ਵਾਹਿਗੁਰੂ ਤੋਤਾ ਰਟਨ ਲਾਈ ਬੈਠੇ, ਇਹ ਲਫ਼ਜ਼ ਕਹਿੰਦੇ ਆ। ਪਰ ਮੈਂ ਪਿਛਲੇ ਦਿਨੀ ਵੀ ਟਰੰਗੇ ਵੀ ਇੱਕ ਵਾਰ ਇੱਥੇ ਵੀ ਅਰਜ਼ ਕਰਕੇ ਗਿਆ ਸਾਂ, ਮੈਂ ਰਿਪੀਟ ਕਰਨ ਲੱਗਾ, ਚੇਤੇ ਰੱਖਿਓ, ਰਟਨ ਹੀ ਜੀਵਨ ਦਾ ਨਾਮ ਹੈ। ਜਿੱਥੇ ਰਟਨ ਕੋਈ ਨਹੀਂ ਉੱਥੇ ਮੁਰਦਾ ਹੋ ਜਾਂਦਾ, ਰਟਨ ਤੋਂ ਬਿਨਾਂ ਜ਼ਿੰਦਗੀ ਹੁੰਦੀ ਹੋਈ। ਉਸ ਦਿਨ ਅਰਜ਼ ਕੀਤੀ ਸੀ, ਦੁਨਿਆਵੀ ਤਲੀਮ ਵੀ ਰਟਨ ਤੋਂ ਬਿਨਾਂ ਅੱਗੇ ਬੰਦੇ ਦੀ ਬੁੱਧ ਗਿਆਨ ਨਹੀਂ ਦਿੰਦੀ। ਛੱਬੀ ਅੱਖਰ ਨੇ ਏ ਬੀ ਸੀ ਦੇ, ਅੰਗਰੇਜ਼ੀ ਦੇ ਛੱਬੀ ਅੱਖਰ ਨੇ ਨਾ, ਤੇ ਜਿਸ ਦਿਨ ਬੱਚੇ ਨੂੰ ਸਕੂਲ ਚ ਪਾਇਆ ਉਹਨਾਂ ਛੱਬੀ ਅੱਖਰ ਰਟਨ ਕਰਾਏ, ਉਹਨਾਂ ਛੱਬੀ ਅੱਖਰਾਂ ਦੇ ਰਟਨ ਨੇ ਸ਼ਬਦ ਪੈਦਾ ਕੀਤੇ। ਇੱਕ ਬੱਚਾ ਪੀ ਐਚ ਡੀ ਕਰ ਰਿਹਾ, ਪਰ ਯਾਦ ਰੱਖਿਓ ਰਟਨ ਛੱਬੀ ਅੱਖਰ ਹੀ ਕਰ ਰਿਹਾ ਹੈ। ਉਹਦੀ ਵੋਕੈਬਲਰੀ ਜਿੰਨੇ ਵੀ ਉਹਦਾ ਸ਼ਬਦਕੋਸ਼ ਉਹ ਛੱਬੀ ਅੱਖਰਾਂ ਵਿੱਚੋਂ ਨਿਕਲਦਾ ਹੈ। ਪਰ ਕਦੀ ਕਿਸੇ ਨੇ ਉੱਤੇ ਪਹੁੰਚਿਆ ਕਿਤਾਬ ਪਕੜ ਕੇ ਨਹੀਂ ਕਿਹਾ ਮੈਂ ਨਹੀਂ ਇਹ ਕਿਤਾਬ ਪੜ੍ਹਨੀ, ਇਹਦੇ ਚ ਉਹੀ ਅੱਖਰ ਰਟਨ ਕੀਤੇ ਗਏ ਜਿਹੜੇ ਨਰਸਰੀ 'ਚ ਪੜ੍ਹਾਏ। ਛੱਬੀ ਅੱਖਰਾਂ ਦਾ ਰਟਨ ਕਰੇ ਬੰਦਾ, ਇੱਕ ਦਿਨ ਗੁਰਮੁਖੋ ਬੌਧਿਕ ਤਲ ਦੇ ਸਿਖਰ ਤੇ ਪਹੁੰਚ ਜਾਂਦਾ ਹੈ। ਜਿਹੜਾ ਗੁਰੂ ਦੇ ਚਾਰ ਅੱਖਰਾਂ ਦਾ ਰਟਨ ਕਰੇ, ਰਟਨ ਕਰਦੇ ਇੱਕ ਦਿਨ ਗੁਰੂ ਤੱਕ ਪਹੁੰਚ ਜਾਂਦਾ। ਰਟਨ ਹੈ ਜੀ। ਗੁਰਮੁਖੀ ਦੇ ਪੈਂਤੀ ਅੱਖਰ ਰਟਨ ਨੇ, ਜਿਨ੍ਹਾਂ ਨੇ ਏਡਾ ਵੱਡਾ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਦਿੱਤਾ। ਕੀ ਜਿਹੜੀ ਅਸੀਂ ਗਿਣਤੀ ਕਰਨੇ ਰਟਨ ਨਹੀਂ? ਚਲੋ ਅਸੀਂ ਮੈਂ ਤਾਂ ਇਹ ਲਫ਼ਜ਼ ਵਰਤੇ ਕਿਉਂਕਿ ਪੜ੍ਹੇ ਲਿਖੇ ਸਭ ਤੋਂ ਵੱਧ ਕਹਿੰਦੇ ਜੀ ਕਿ ਪੁਰਾਣੀ ਗੱਲਾਂ ਰਟਨ ਕਰੀ ਜਾਂਦੇ। ਇੱਕ ਤੋਂ ਨੌ ਤੱਕ ਗਿਣਤੀ ਹੈ, ਜ਼ੀਰੋ ਕਨੈਕਸ਼ਨ ਜੋੜਦੀ, ਚੇਤੇ ਰੱਖਿਓ ਜ਼ੀਰੋ ਮਾੜੀ ਨਹੀਂ। ਮੈਥ ਵਿੱਚ ਜ਼ੀਰੋ ਕਨੈਕਸ਼ਨ ਜੋੜੇ ਤੇ ਦਸ ਗੁਣਾ ਬਣਾ ਦਿੰਦੀ ਹੈ। ਜਿੱਥੇ ਵੀ ਤੁਸੀਂ ਦੇਖੋਗੇ ਨੌ ਤੋਂ ਬਾਅਦ ਜ਼ੀਰੋ ਆਏਗੀ, ਜੇ ਨੌ ਤੋਂ ਬਾਅਦ ਦਸ ਹੈ ਤੇ ਉਹਨੇ ਕਨੈਕਸ਼ਨ ਜੋੜਿਆ। ਜਦੋਂ ਦਸ ਆਇਆ ਕਦੀ ਕਿਸੇ ਨੇ ਕਿਹਾ ਕਿ ਕਿਉਂ ਰਟਨ ਹੋ ਰਿਹਾ ਦੁਬਾਰਾ। ਗਿਆਰਾਂ ਆਇਆ ਫਿਰ ਇੱਕ ਦੋ ਵਾਰੀ ਰਟਨ ਹੋ ਗਿਆ, ਬਾਰਾਂ ਆਇਆ ਫਿਰ ਕਿਉਂ ਰਟਨ ਹੋ ਰਿਹਾ। ਨੌ ਹੀ ਗਿਣਤੀ ਦਾ ਰਟਨ ਚੱਲਦਿਆਂ ਚੱਲਦਿਆਂ ਸੈਂਕੜੇ ਹਜ਼ਾਰਾਂ ਲੱਖਾਂ ਅਰਬਾਂ ਖਰਬਾਂ ਬਣਾ ਦਿੰਦਾ। ਜੇ ਸੰਖਿਆ ਦਾ ਰਟਨ ਨਿਰੰਤਰ ਚੱਲੇ ਤੇ ਇੰਨੀ ਵੱਡੀ ਗਿਣਤੀ 'ਚ ਸੰਖਿਆ ਪੈਦਾ ਹੋ ਜਾਂਦੀ ਏ। ਗੁਰਮੁਖੋ ਜਿਹੜਾ ਗੁਰੂ ਦੇ ਬਖਸ਼ੇ ਨਾਮ ਦਾ ਰਟਨ ਕਰਦਾ ਹੈ, ਉਹਦੇ ਅੰਦਰ ਦੀ ਆਤਮਾ ਦਾ ਵਿਸਤਾਰ ਹੋ ਜਾਂਦਾ। ਰਟਨ ਮਾੜਾ ਨਹੀਂ। ਆ ਭਾਈ ਸਾਹਿਬ ਕੀਰਤਨ ਕਰਕੇ ਗਏ ਜੀ, ਤੁਹਾਡੇ 'ਚ ਗੁਰਮੁਖ ਬੈਠਿਆ ਕੀਰਤਨ ਕਰਨ ਵਾਲੇ, ਕੀਰਤਨ ਰਟਨ ਨਹੀਂ ਹੋਰ ਕੀ। ਵਾਜੇ ਦੇ ਤਿੰਨ ਸਪਤਕ ਨੇ ਭਾਈ ਸਾਹਿਬ ਤੇ ਸੱਤ ਸੁਰਾਂ ਨੇ। ਦੁਨੀਆ ਭਰ ਦਾ ਸੰਗੀਤ ਸੱਤ ਸੁਰਾਂ ਦੇ ਰਟਨ ਦਾ ਮੁਥਾਜ ਹੈ। ਜੇ ਸੱਤ ਸੁਰਾਂ ਦਾ ਰਟਨ ਨਹੀਂ, ਸੁਰਾਂ ਸੱਤ ਹੀ ਨੇ, ਉਹੀ ਸ੍ਰੀ ਬਣ ਜਾਣੀਆਂ ਨੇ, ਉਹੀ ਗੌੜੀ ਬਣ ਜਾਣੀਆਂ ਨੇ, ਮਾਝ ਬਣ ਜਾਣੀਆਂ ਨੇ, ਆਸਾ ਬਣ ਜਾਣੀਆਂ ਨੇ। ਸੱਤ ਸੁਰਾਂ ਦਾ ਰਟਨ ਹੋਵੇ ਤੇ ਦੁਨੀਆ ਭਰ ਦੇ ਰਾਗ ਜਨਮ ਲੈਂਦੇ ਨੇ। ਗੁਰਮੁਖੋ ਚਾਰ ਅੱਖਰਾਂ ਦਾ ਰਟਨ ਹੋਵੇ, ਅੰਦਰੋਂ ਬ੍ਰਹਮ ਗਿਆਨ ਜਨਮ ਲੈਂਦਾ। ਤਾਂ ਮੈਂ ਅਰਜ਼ ਕੀਤੀ ਰਟਨ ਮਾੜਾ ਨਹੀਂ, ਐਵੇਂ ਨਾ ਹੱਥ ਧੋ ਕੇ ਪਿੱਛੇ ਪੈ ਜੀ, ਕਿਉਂਕਿ ਇਹ ਮਰਜੀਵੜਿਆਂ ਦਾ ਕੰਮ ਹੈ। ਲੋਕ ਕਹਿੰਦੇ ਆ ਵਿਹਲਿਆਂ ਦਾ ਕੰਮ ਹੈ ਵਾਹਿਗੁਰੂ ਜਪਣਾ। ਮੈਂ ਕਹਿੰਦਾ ਨਹੀਂ, ਇਹ ਕੰਮ ਵਾਲਿਆਂ ਦਾ ਕੰਮ ਹੈ ਵਾਹਿਗੁਰੂ ਜਪਣਾ। ਵਿਹਲੜ ਬੰਦੇ ਤਾਂ ਨਾਮ ਜਪ ਹੀ ਨਹੀਂ ਸਕਦੇ। ਇਹ ਹਉ ਮੂਰਖ ਕਾਰੈ ਲਾਈਆ ਨਾਨਕ ਹਰ ਕੰਮੇ, ਹਉ ਢਾਡੀ ਵੇਕਾਰ ਕਾਰੈ ਲਾਇਆ। ਗੁਰੂ ਨਾਨਕ ਸਾਹਿਬ ਰਾਹ ਤਿਉ ਕੈ ਵਾਰ ਧੁਰੋਂ ਫਰਮਾਇਆ। ਗੁਰੂ ਸਾਹਿਬ ਕਹਿੰਦੇ ਮੈਨੂੰ ਢਾਡੀ ਨੂੰ ਇਹ ਕੰਮ ਲਾ ਦਿੱਤਾ ਵੀ ਤੂੰ ਇਹ ਬੰਦਗੀ ਕਰਨੀ ਹੈ। ਮੈਂ ਪਹਿਲੀ ਬੇਨਤੀ ਕਰਾਂਗਾ ਕਿ ਜਿੱਥੇ ਵੀ ਚਾਰ ਸੇ ਇਕੱਠੇ ਹੋਵੋ, ਘਰ ਚ ਹੋਵੋ, ਕਿਤੇ ਹੋਵੋ, ਯਤਨ ਕਰੋ ਅੰਮ੍ਰਿਤ ਵੇਲਾ ਸਾਂਭ ਕੇ ਗੁਰੂ ਗੁਰੂ ਜਪੋ।
ਵਾਹਿਗੁਰੂ।
ਹਾਂ, ਉਸ ਤੋਂ ਬਾਅਦ ਸਵਾਲ ਹੀ ਕੋਈ ਨਹੀਂ ਰਹਿ। ਇਹ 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 ਭੜਵੇ ਸਵਾਲ ਵੀ ਤਾਂ ਨਹੀਂ ਕਿਉਂਕਿ ਅੰਦਰ ਖਾਲੀ ਹੈ ਨਾ। ਖਾਲੀ ਆ ਢੋਲਕੀ ਵਜਾਓਗੇ ਤਾਂ ਵਿਚਾਰੀ ਬੋਲਦੀ, ਖਾਲੀ ਭਾਈ ਸਾਹਿਬ ਤਬਲਾ ਵਜਾ ਕੇ ਗਏ, ਖਾਲੀ ਹੈ ਨਾ, ਅੰਦਰ ਕੱਪੜਾ ਰੱਖ ਕੇ ਉੱਤੋਂ ਡੁੱਗੀ ਦੇ ਚਮੜੀ ਮੜੀ ਹੋਵੇ ਕਿਤੇ ਚੱਟੂ ਚੋਂ ਜਾਂ ਇਹ ਤੁਹਾਡੇ ਤਬਲੇ ਚੋਂ ਆਵਾਜ਼ ਕੋਈ ਨਹੀਂ ਨਿਕਲਣੀ। ਖਾਲੀ ਵਿਚਾਰਾ ਤਾਂ ਆਵਾਜ਼ਾਂ ਕੱਢਦਾ ਪਿਆ। ਜਦੋਂ ਗੁਰੂ ਕਿਰਪਾ ਨਾਲ ਅੰਦਰ ਭਰ ਜਾਏ ਪਿਆਰਿਓ, ਉਦੋਂ ਸਵਾਲ ਨਹੀਂ ਜਨਮ ਲੈਂਦੇ, ਉਦੋਂ ਸ਼ਬਦ ਹੀ ਸੁਰਤ ਦੇ ਸਵਾਲਾਂ ਨੂੰ ਸੁਲਝਾਈ ਜਾਂਦਾ। ਸੁਰਤ ਸਵਾਲ ਪੈਦਾ ਕਰਦੀ, ਸ਼ਬਦ ਨਾਲ ਨਾਲ ਸੁਲਝਾਈ ਜਾਂਦਾ ਹੈ। ਸਾਡੇ ਚ ਮੰਗਿਆ ਗਿਆ ਦਾਨਾ ਸਿਰਦਾਨ ਨਾਮ ਦਾਨ। ਇਸ ਕਰਕੇ ਗੁਰਬਾਣੀ ਦਾ ਬਹੁਤ ਹੀ ਸਾਰ ਹਜ਼ੂਰ ਕਹਿੰਦੇ ਨੇ ਤੂੰ ਨਾਮ ਦੀ ਜਾਚਨਾ ਕਰ। ਅਸੀਂ ਸਾਰੇ ਪਾਠ ਕਰਨੇ ਆ, ਮੈਂ ਚਲੋ ਕੁਝ ਪ੍ਰਮਾਣ ਦੇ ਦੇਣਾ। ਇੱਕ ਤਾਂ ਉਦਣ ਵੀ ਅਸੀਂ ਲਿਆ ਸੀ ਕਿ ਹਮ ਭੀਖਕ ਭਿਖਾਰੀ ਤੇਰੇ ਨਾਮ ਦਾਨ, ਤੂੰ ਨਿਜ ਪਤ ਕੇ ਦਾਤਾ ਹੋਵੋ ਦਇਆਲ, ਨਾਮ ਦੇਉ ਮੰਗਤ ਜਨ ਕੋ ਸਦਾ ਰਹੂੰ ਰੰਗ ਰਾਤਾ।
ਭਿਖਾਰੀ
ਕਮਨ ਵਡਾਈ ਕਹਿ ਸਕੂੰ ਪਿੰਗਲ ਪਰਬਤ ਪਾਰ ਪਰੇ, ਕਵਨ ਵਡਾਈ ਕਹਿ ਸਕੂੰ ਬੇਅੰਤ ਗੁਨੀਤਾ, ਕਰ ਕਿਰਪਾ ਮੋਹਿ ਨਾਮ ਦੇਵੋ ਦਾਨਾ ਸਿਰਦਾਨ, ਕਰ ਕਿਰਪਾ ਮੋਹਿ ਨਾਮ ਦੇਵੋ ਨਾਨਕ ਦਰ ਸਰੀਤਾ, ਤੇਰੇ ਦਰ ਦਾ ਮੰਗਤਾ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ।
ਦੀਜੈ ਬੰਦਗੀ।
ਜਾਚਕ ਜਨ ਜਾਚੈ ਪ੍ਰਭਦਾਨ, ਕਰ ਕਿਰਪਾ ਦੇਵੋ ਪ੍ਰਣਾਮ ਦਾਨਾ ਸਿਰਦਾਨ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਦਾਨਾ ਸਿਰਦਾਨ ਨਾਮ ਦਾਨ, ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਹੋ ਇਹੋ। ਮਹਾਰਾਜ ਕਹਿੰਦੇ ਨੇ ਕਰਤਾ ਤੂੰ ਮੇਰਾ ਜਜਮਾਨ, ਦਾਨਾ ਸਿਰਦਾਨ ਨਾਮ ਦਾਨ। ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਹੋ ਤਹਿ ਪੈ ਮੰਗੂ ਦੇਵੋ ਆਪਣਾ ਨਾਮ। ਹੇ ਸਤਿਗੁਰੂ ਮੈਨੂੰ ਨਾਮ ਦੀ ਦਾਤ ਬਖਸ਼ੋ। ਮੈਂ ਇੱਕ ਵਾਰ ਕਿਹਾ ਭਾਈ ਨੰਦ ਲਾਲ ਸੇ, ਜਦੋਂ ਗੁਰੂ ਸਾਹਿਬ ਅੱਤ ਦੇ ਤਰੁੱਠਦੇ ਨੇ ਤੇ ਉਹਨੂੰ ਕਹਿੰਦੇ ਨੇ ਕੁਛ ਮੰਗ, ਉਹ ਕਹਿੰਦੇ ਦੀਦਾ ਅਮਰਾ ਲਜ਼ਤੇ ਦੀਦਾਰ ਬਖਸ਼।
ਸੀਨਾ ਅਮਰਾ ਮਖਜ਼ਨੇ ਇਸਰਾਰ ਬਖਸ਼, ਈ ਦਿਲੇ ਬਰਿਆਨੇ ਮਾਰਾ ਸ਼ੌਕ ਦੇ, ਦਰ ਗਲੂਇਮ ਬੰਦਗੀ ਰਾ ਤੌਕ ਦੇ, ਖਿਜ਼ਰ ਮਾਰਾ ਆਰਜ਼ੂਏ ਵਸਲ ਬਖਸ਼, ਈ ਖਜ਼ਾਨੇ ਚਸ਼ਮ ਮਾਰਾ ਫਜ਼ਲ ਬਖਸ਼, ਹਰ ਸਰੇ ਮਯੂਮ ਜ਼ੁਬਾਂ ਕੁਨ ਅਜ਼ ਕਰਮ, ਤਾ ਬਗੋਇਓ ਵਸਫ ਹੱਕ ਰਾ ਦਮ ਬਦਮ। ਤੂੰ ਕਿਰਪਾ ਕਰ, ਜਿੰਨੇ ਰੋਮ ਨੇ ਇੰਨੀ ਕੁ ਬੰਦਗੀ ਦੇ ਦੇ, ਮੈਂ ਰੋਮ ਰੋਮ ਤੇਰੀ ਇਬਾਦਤ ਕਰੀ ਜਾਵਾਂ। ਮੈਂ ਬੇਨਤੀ ਕਰਾਂਗਾ ਗੁਰਮੁਖੋ, ਵੈਸੇ ਅਸੀਂ ਜਾਚਨਾ ਕਰ ਲਈ ਨੇ, ਉਂਝ ਵੈਸੇ ਕਈ ਵਾਰ ਕਹਿੰਦੇ ਹੁੰਦੇ ਆ ਸਾਡੀ ਅਰਦਾਸ ਕਰ ਦਿਓ ਜੀ, ਨਾਮ ਲਈ ਅਰਦਾਸ ਕਰਿਓ ਸਾਡੀ। ਮੈਂ ਕਈ ਵਾਰੀ ਹੱਸ ਪੈਂਦਾ ਵੀ ਕਹੋਗੇ ਤੇ ਲੜ ਪੈਣਗੇ। ਜਦੋਂ ਦਾਨਾਂ ਸਿਰ ਦਾਨ ਕਿਹਾ ਉਦੋਂ ਨਾਮ ਨਹੀਂ ਵਿੱਚ ਆਇਆ, ਉਦੋਂ ਬੇਧਿਆਨੇ ਹੁੰਦੇ ਅਸੀਂ। ਦਾਨਾਂ ਸਿਰ ਦਾਨ, ਨਾਮ ਦਾਨ ਸਭ ਤੋਂ ਸ਼੍ਰੋਮਣੀ ਦਾਨ। ਅਗਲਾ ਬਚਨ ਹੈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ। ਚਲੋ ਲਫ਼ਜ਼ ਦਰਸ਼ਨ ਇਸ਼ਨਾਨ ਵਰਤਨੇ। ਅੰਮ੍ਰਿਤਸਰ ਜਿਹੜਾ ਲਫ਼ਜ਼ ਹੈ।